ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਨੀਤੀ ਸੀਗੀ ਜਿਹਦੇ ਚ ਵੇਰਕਾ ਦੀਆਂ ਆਪਦੀਆਂ ਗੱਡੀਆਂ ਹੁੰਦੀਆਂ ਸੀ, ਉਹ ਬਿਲਕੁਲ ਖਤਮ ਕਰਤਾ ਤੇ ਇਹ ਨੀਤੀ
ਦੀ ਨੀਤੀ ਰੱਦ ਕਰੋ, ਰੱਦ ਕਰੋ, ਰੱਦ ਕਰੋ।
ਜਿਹੜਾ ਸਰਕਾਰੀ ਮਹਿਕਮੇ ਨੂੰ ਖਤਮ ਕਰਕੇ ਨਿਰੋਲ ਜਿਹੜਾ ਨਿੱਜੀਕਰਨ ਦੀਆਂ ਕੰਪਨੀਆਂ ਹੁੰਦੀਆਂ ਨੇ, ਉਹਦੇ ਵਾਂਗ ਚਲਾਇਆ ਹੋਇਆ ਇਹ।
ਪੰਜਾਬ ਸਰਕਾਰ ਮੁਰਦਾਬਾਦ।
नमस्कार, मैं खुशी और आप देख रहे हैं Sartar न्यूज़। आइए नजर डालते हैं आज की बड़ी खबर पर।
ਕੀ ਨਾਮ ਹੈ ਤੁਹਾਡਾ ਤੇ ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਜਸਵੀਰ ਸਿੰਘ, ਆਊਟਸੋਰਸ ਯੂਨੀਅਨ ਵੇਰਕਾ ਦਾ ਜਿਹੜਾ ਸੂਬਾ ਜਨਰਲ ਸਕੱਤਰ।
ਕੀ ਮਾਮਲਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ?
ਜਿਹੜਾ ਇਹ ਮਾਮਲਾ ਜੀ, ਇਹ ਅ, ਵੇਰਕਾ ਮਹਿਕਮੇ ਦੇ ਵਿੱਚ ਹੈ ਜਿਹੜਾ ਉਹ ਸੀਟੀਸੀ ਜਿਹੜਾ ਲਾਗੂ ਕੀਤਾ ਕਾਨੂੰਨ ਆ, ਉਹ ਕਾਲਾ ਕਾਨੂੰਨ ਹੈ, ਕਾਸਟ ਟੂ ਕੰਪਨੀ। ਪਹਿਲਾਂ ਰੈਗੂਲਰ ਜਿਹੜਾ ਇਹ ਵਿਭਾਗ ਹੈ, ਉਹ ਸਹਿਕਾਰਤਾ ਵਿਭਾਗ ਸੀਗਾ, ਕਿਸਾਨੀ ਦੇ ਨਾਲ ਰਿਲੇਟਡ ਇਹ ਮਹਿਕਮਾ ਗਾ। ਪਰ ਇਹਦੀ ਬਾਰ-ਬਾਰ ਪਹਿਲਾਂ ਵੀ ਅਸੀਂ ਕਾਫੀ ਸੰਘਰਸ਼ ਕੀਤੇ, ਨਿੱਜੀਕਰਨ ਨੂੰ ਬੜ੍ਹਾਵਾ ਦਿੱਤਾ ਜਾ ਰਿਹਾ ਹੈ। ਉਹਦੇ ਤਹਿਤ ਜਿਹੜਾ ਪੰਜਾਬ ਸਰਕਾਰ ਨੂੰ ਅਸੀਂ ਕਾਫੀ ਵਾਰ ਸੰਘਰਸ਼ ਵੀ ਦਿੱ- ਕੀਤੇ ਗਏ ਨੇ ਤੇ ਮਿਲਕ ਫੈਡ ਜਿਹੜਾ ਚੇਅਰਮੈਨ ਹੈ, ਉਹਦੇ ਵੱਲੋਂ ਜਿਹੜਾ ਇਹਦਾ ਮਤਾ ਪਾਸ ਕਰਕੇ ਸੀਟੀਸੀ ਨੂੰ ਰੱਦ ਕਰਨ ਦੇ ਲਈ ਜਿਹੜਾ ਫਾਈਲ ਹੈ, ਉਹ ਆਰਸੀਐਸ ਪੰਜਾਬ ਕੋਲੇ ਭੇਜੀ ਗਈ ਆ। ਪਰ ਕਾਫੀ ਲੰਮੇ ਸਮੇਂ ਤੋਂ, ਛੇ ਤੋਂ ਸੱਤ ਮਹੀਨਿਆਂ ਤੋਂ ਇਹ ਬਾਰ-ਬਾਰ ਪੰਜਾਬ ਸਰਕਾਰ ਤੇ ਆਰਸੀਐਸ ਪੰਜਾਬ ਟਾਲ ਮਟੋਲ ਕਰ ਰਿਹਾ। ਉਸ ਦੇ ਤਹਿਤ ਅਸੀਂ ਚੌਵੀ ਤਰੀਕ ਨੂੰ ਜਿਹੜਾ ਉਹ ਧਰਨਾ ਮੁਹਾਲੀ ਉਲੀਕਿਆ ਸੀ। ਮੈਨੇਜਮੈਂਟ ਵੱਲੋਂ ਲਿਖਤੀ ਤੌਰ ਤੇ ਸੱਤ ਦਿਨਾਂ ਦਾ ਭਰੋਸਾ ਦਿੱਤਾ ਗਿਆ ਗਾ ਕਿ ਸੱਤ ਦਿਨਾਂ ਦੇ ਵਿੱਚ ਇਹ ਹੱਲ ਕੀਤਾ ਜਾਊ। ਉਸ ਦੇ ਤਹਿਤ ਅੱਜ ਪੂਰੇ ਪੰਜਾਬ ਦੇ ਵਿੱਚ ਦੋ ਘੰਟਿਆਂ ਦੇ ਜਿਹੜੇ ਰੋਸ ਪ੍ਰਦਰਸ਼ਨ ਕੀਤੇ ਗਏ ਨੇ। ਜੇਕਰ ਸੱਤ ਦਿਨਾਂ ਦੇ ਵਿੱਚ ਵਿੱਚ ਮੈਨੇਜਮੈਂਟ ਜਾਂ ਪੰਜਾਬ ਸਰਕਾਰ ਆਰਸੀਐਸ ਤੋਂ ਫਾਈਲ ਪਾਸ ਨਹੀਂ ਕਰਵਾਉਂਦਾ ਤੇ ਇਹ ਕਾਲਾ ਕਾਨੂੰਨ ਆ ਜਿਹੜਾ ਰੱਦ ਨਹੀਂ ਕਰਵਾਉਂਦਾ ਤੇ ਜਿਹੜੇ ਆਊਟਸੋਰਸ ਮੁਲਾਜ਼ਮ ਨੇ ਜਾਂ ਅ, ਨਿਗੂਣੀਆਂ ਤਨਖਾਹਾਂ ਤੇ ਕੰਮ ਕਰਦੇ ਨੇ, ਉਹਨਾਂ ਨੂੰ ਮਹਿਕਮੇ 'ਚ ਲੈ ਕੇ ਪੱਕਾ ਨਹੀਂ ਕਰਦਾ, ਤੇ ਉਸ ਦੇ ਸੰਬੰਧ ਦੇ ਵਿੱਚ ਪੰਜ ਅੱਠ ਦੋ ਹਜ਼ਾਰ ਚੌਵੀ ਨੂੰ ਮੋਹਾਲੀ ਵਿਖੇ ਸੂਬਾ ਪੱਧਰੀ ਧਰਨਾ ਵੀ ਲਾਇਆ ਜਾਵੇ।
ਜਥੇਬੰਦੀਆਂ ਕਿਹੜੀਆਂ ਕਿਹੜੀਆਂ ਨੇ ਤੇ ਇਹ ਸੀਟੀਸੀ ਹੈ ਕੀ?
ਜਿਹੜਾ ਸੀਟੀਸੀ ਆ, ਇਹ ਕਾਸਟ ਟੂ ਕੰਪਨੀ, ਜਿਹੜੇ ਪਹਿਲਾਂ ਆਪਣੇ ਰੈਗੂਲਰ EMPLOYEE ਹੁੰਦੇ ਸੀ, ਉਹਨਾਂ ਨੂੰ ਪੰਜਾਬ ਸਰਕਾਰ ਦੇ ਜਿਹੜੇ ਵੇਜ ਮਿਲਦੇ ਹੁੰਦੇ ਸੀ। ਪਰ ਇਹ ਜਿਹੜੀ ਇਹਨਾਂ ਨੇ ਸਰਕਾਰ ਨੇ ਜਦੋਂ ਇਹ ਨੀਤੀ ਲਿਆਂਦੀ, ਇਹ ਨਿੱਜੀਕਰਨ ਦੇ ਨਾਂ ਤੇ ਪ੍ਰਾਈਵੇਟ ਕੰਪਨੀਆਂ ਦੀ ਤਰਜ਼ ਤੇ ਇਹਨਾਂ ਦੇ ਟੀਏਡੀਏ ਖਤਮ ਕਰਤੇ, ਜਿਹੜੇ ਇਹਨਾਂ ਨੂੰ ਰੈਗੂਲਰ EMPLOYEE ਵਾਲਾ ਹੱਕ ਮਿਲਦਾ ਸੀ, ਜਾਂ ਪੋਸਟਾਂ ਖਤਮ ਕਰਕੇ, ਜਿਵੇਂ ਸਿਕਿਉਰਿਟੀ ਦੀ ਪੋਸਟ ਸਾਡੀ ਬਿਲਕੁਲ ਖਤਮ ਕਰਤੀ, ਜਾਂ ਸਟੋਰ ਕੀਪਰ ਹੁੰਦੇ ਸੀ, ਉਹਨਾਂ ਦੀਆਂ ਪੋਸਟਾਂ ਖਤਮ ਕਰਕੇ ਦੋ ਤਿੰਨ ਪੋਸਟਾਂ ਦੇ ਨਾਂ ਤੇ ਜਿਹੜੀ ਇਹਦੀ ਨਿੱਜੀਕਰਨ, ਪ੍ਰੋਪਰ ਹੀ ਨਿੱਜੀਕਰਨ ਕਰਤਾ। ਟਰਾਂਸਪੋਰਟ ਜਿਹੜੀ ਸਾਡੀ ਨੀਤੀ ਸੀਗੀ, ਜਿਹਦੇ ਚ ਵੇਰਕਾ ਦੀਆਂ ਆਪਦੀਆਂ ਗੱਡੀਆਂ ਹੁੰਦੀਆਂ ਸੀ, ਉਹ ਬਿਲਕੁਲ ਖਤਮ ਕਰਤਾ ਤੇ ਇਹ ਨੀਤੀਆਂ ਜਿਹੜੀਆਂ ਹੈਗੀਆਂ ਨੇ, ਉਹ ਬਿਲਕੁਲ ਜਿਹੜਾ ਸਰਕਾਰੀ ਮਹਿਕਮੇ ਨੂੰ ਖਤਮ ਕਰਕੇ ਨਿਰੋਲ ਜਿਹੜਾ ਨਿੱਜੀਕਰਨ ਦੀਆਂ ਕੰਪਨੀਆਂ ਹੁੰਦੀਆਂ ਨੇ, ਉਹਦੇ ਵਾਂਗ ਚਲਾਇਆ ਹੋਇਆ ਇਹ।
ਕਿਹੜੀਆਂ ਜਥੇਬੰਦੀਆਂ?
ਇਹਦੇ ਵਿੱਚ ਵੇਰਕਾ ਦੀਆਂ ਸਾਰੀਆਂ ਜਥੇਬੰਦੀਆਂ, ਚਾਹੇ ਉਹ ਸੀਟੀਸੀ ਯੂਨੀਅਨ ਹੋਵੇ, ਰੈਗੂਲਰ ਯੂਨੀਅਨ ਹੋਵੇ, ਆਊਟਸੋਰਸ ਯੂਨੀਅਨ ਹੋਵੇ, ਕਾਮਨ ਤੇ ਨਾਨ ਕਾਮਨ ਕੇਡਰ, ਦੋਨੇ ਸਾਰੇ ਨੇ ਸਾਰੀਆਂ ਚਾਰੇ ਦੀਆਂ ਚਾਰੇ ਜਥੇਬੰਦੀਆਂ ਸ਼ਾਮਲ ਨੇ।
ਰੈਗੂਲਰ ਚੱਲੇਗਾ ਧਰਨਾ ਤੁਹਾਡਾ?
ਇਹ ਧਰਨਾ ਪੰਜ ਅੱਠ ਨੂੰ ਸਾਡਾ ਜਿਹੜਾ ਮੋਹਾਲੀ ਆ, ਉਦੋਂ ਬਾਅਦ ਅਣਮਿੱਥੇ ਸਮੇਂ ਲਈ ਚੱਲੂਗਾ। ਅੱਜ ਅਸੀਂ ਪੰਜਾਬ ਸਰਕਾਰ ਨੂੰ ਸਿਰਫ ਚੇਤਾਵਨੀ ਦੇ ਤੌਰ ਤੇ ਦੋ ਘੰਟਿਆਂ ਦੇ ਸਾਰੇ ਪੰਜਾਬ ਦੇ ਵਿੱਚ ਰੋਸ ਧਰਨੇ ਆ ਜਿਹੜੇ ਉਹ ਡਿਕਲੇਅਰ ਕੀਤੇ ਸੀਗੇ।
ਜੀ ਸਰ, ਕੀ ਨਾਮ ਹੈ ਤੁਹਾਡਾ ਤੇ ਕਿਹੜੀ ਜਥੇਬੰਦੀ ਹੈ?
ਹਾਂ, ਮੇਰਾ ਨਾਮ ਨਿਰਮਲ ਸਿੰਘ ਹੈ ਜੀ ਤੇ ਮੈਂ ਮੀਤ ਪ੍ਰਧਾਨ ਹਾਂ ਸੀਟੀਸੀ ਪੰਜਾਬ ਯੂਨੀਅਨ ਦਾ। ਸਰ, ਇਹ ਜਿਹੜਾ ਰੋਸ ਪ੍ਰਦਰਸ਼ਨ ਚੱਲ ਰਿਹਾ, ਇਹ ਸੀਟੀਸੀ ਦੇ ਅਗੇਂਸਟ ਚੱਲ ਰਿਹਾ ਕਿ ਸਰਕਾਰ ਨੇ ਜਿਹੜਾ ਸੀਟੀਸੀ ਮਿਲਕ ਫੈਡ ਨੇ ਰੂਲ ਲਾਤਾ, ਸੀਟੀਸੀ ਮਤਲਬ ਕਾਸਟ ਟੂ ਕੰਪਨੀ, ਕਿ ਉੱਕੇ ਪੁੱਕੇ ਪੈਸੇ ਦੇਣੇ ਹੈਗੇ ਆ ਕਿ ਸਾਨੂੰ ਇਹ ਬੰਦਾ ਇੰਨੇ ਰੁਪਿਆਂ ਦੇ ਵਿੱਚ ਪੈਂਦਾ। ਜਿਹੜੇ ਸਰਕਾਰ ਦੀ ਜਿਵੇਂ ਮਹਿੰਗਾਈ ਵੱਧਦੀ, ਉਸ ਹਿਸਾਬ ਨਾਲ ਤਨਖਾਹਾਂ ਵੱਧ ਜਾਂਦੀਆਂ ਸੀ, ਪਰ ਸੀਟੀਸੀ ਦੇ ਵਿੱਚ ਐਦਾਂ ਦਾ ਕੁਝ ਨਹੀਂ ਹੈ। ਜੇ ਕੰਪਨੀ ਘਾਟੇ 'ਚ ਆ ਤਾਂ ਕੋਈ ਤਨਖਾਹ ਨਹੀਂ ਮਿਲਣੀਆਂ। ਇਹ ਦੋ ਹਜ਼ਾਰ ਅਠਾਰਾਂ ਦੇ ਵਿੱਚ ਇਹ ਰੂਲ ਲਾਗੂ ਕੀਤਾ ਗਿਆ ਸੀਗਾ। ਛੇ ਸਾਲਾਂ ਤੋਂ ਅਸੀਂ ਇਹਦੀ ਲੜਾਈ ਲੜ ਰਹੇ ਹਾਂ ਸੀਟੀਸੀ ਦੇ ਖਿਲਾਫ। ਹਰ ਵਾਰ ਮੀਟਿੰਗਾਂ ਹੁੰਦੀਆਂ ਰਹੀਆਂ ਨੇ। ਹੁਣ ਅਸੀਂ ਚੌਵੀ ਤਰੀਕ ਦਾ ਜਿਹੜਾ ਧਰਨਾ ਐਲਾਨਿਆ ਸੀਗਾ ਚੌਵੀ ਸੱਤ ਦਾ, ਲੇਕਿਨ ਮਿਲਕ ਫੈਡ ਨੇ ਸਾਡੇ ਤੋਂ ਟਾਈਮ ਮੰਗਿਆ ਕਿ ਸੱਤ ਦਿਨ ਦਾ ਟਾਈਮ ਦਿਓ, ਅਗਰ ਇਹ ਸੀਟੀਸੀ ਕਾਨੂੰਨ ਰੱਦ ਨਹੀਂ ਹੁੰਦੇ ਤਾਂ ਅਸੀਂ ਫੇਰ ਮੋਹਾਲੀ ਪਲਾਂਟ ਵਿਖੇ ਪੰਜ ਤਰੀਕ ਨੂੰ ਹੁਣ ਧਰਨਾ ਦੇਵਾਂਗੇ। ਤੇ ਅੱਜ ਅਸੀਂ ਦੋ ਘੰਟਿਆਂ ਦਾ ਜਿਹੜਾ ਰੋਸ ਪ੍ਰਦਰਸ਼ਨ ਕਰ ਰਹੇ ਹਾਂ ਸੀਟੀਸੀ ਜਿਹੜੇ ਕਾਨੂੰਨ ਨੇ ਰੱਦ ਕਰਾਉਣ ਲਈ।
ਕਿਹੜੀਆਂ ਕਿਹੜੀਆਂ ਸ਼ਾਮਲ?
ਇਹਦੇ ਵਿੱਚ ਸਰ ਸੀਟੀਸੀ ਯੂਨੀਅਨ ਹੈ, ਆਊਟਸੋਰਸਡ ਹੈ ਤੇ ਪਰਮਾਨੈਂਟ ਜਿਹੜੀ ਯੂਨੀਅਨ ਹੈ ਉਹ ਨੇ, ਤੇ ਨਾਲ ਸਾਡੇ ਕਾਮਨ ਕੇਡਰ ਹੈ।
अब तक के लिए बस इतना ही। फिर होगी आपसे मुलाकात ऐसी एक और खबर के साथ। तब तक के लिए नमस्कार और देखते रहिए Sartar न्यूज़।